ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਪਹਿਲੀ ਵਾਰ ਕਿਸੇ ਸਰਕਾਰ ਨੇ ਮਜ਼ਦੂਰ ਵਰਗ ਲਈ ਮਤਲਬ ਕੋਈ ਉਪਰਾਲਾ ਕੀਤਾ ਹੈ ਪਰ ਬੰਦਕਾ ਦਾ ਕਹਿਣਾ ਹੈ ਕਿ ਜ਼ਿਲ੍ਹਾ ਮੈਨੇਜਰ ਜਿਹੜਾ ਹੈ ਉਹ ਕਲੀਅਰ ਸਰਟੀਫਿਕੇਟ ਦੇਵੇਗਾ ਮੇਰੇ ਪਿਤਾ ਜੀ ਨੇ 2018 ਦੇ ਵਿੱਚ ਇੱਕ ਲਘੂ ਉਦਯੋਗ ਛੋਟਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਕਰਜ਼ਾ ਲਿਆ ਸੀ ਉਹਨਾਂ ਦੀ ਮੈਡੀਕਲ ਕੰਡੀਸ਼ਨ ਸਹੀ ਨਹੀਂ ਮਤਲਬ ਵਿੱਚ ਕਾਫੀ ਟਾਈਮ ਉਹਨਾਂ ਦਾ ਟ੍ਰੀਟਮੈਂਟ ਚੱਲਿਆ ਜਿਹਦੇ ਕਰਕੇ ਉਹ ਕਰਜ਼ਾ ਹੀ ਨਹੀਂ ਵਾਪਸ ਕਰ पाए ਆਪ ਸਰਕਾਰ ਨੇ ਸਾਡਾ ਜਿਹੜਾ ਐਸਸੀ ਕਾਰਪੋਰੇਸ਼ਨ ਦਾ ਕਰਜ਼ਾ ਸੀ ਅੱਜ ਉਹ ਪੂਰਾ ਹੀ ਮਾਫ ਕਰ ਦਿੱਤਾ ਸਾਡੇ 1.5 ਲੱਖ ਦਾ ਸੀਗਾ ਜੀ ਇਹ ਆਪਣੇ 2014 ਦਾ ਸੀਗਾ ਜੀ ਸਰਕਾਰ ਦੇ ਬਹੁਤ ਬਹੁਤ ਧੰਨਵਾਦ ਕਰਦੇ ਆਸੀਂ ਸਾਡਾ ਕਰਜ਼ਾ ਮਾਫ ਕੀਤਾ ਹੈ ਜਗੋੜਾ ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਆ ਟੀ ਪਹਿਲੀ ਵਾਰ ਕੇ ਸਰਕਾਰ ਨੇ ਮਜ਼ਦੂਰ ਵਰਗ ਲਈ ਮਤਲਬ ਕੋਈ ਉਪਰਾਲਾ ਕੀਤਾ ਤੇ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਲੋਨ ਸੀ ਤੇ ਨਗਰ ਪੰਚਾਇਤ ਅਫੀਸ ਤੋਂ ਕਾਲ ਗਈ ਸੀ ਕਿ ਮਤਲਬ ਭਗਵਾਨ ਜੀਮਾਨ ਸਰਕਾਰ ਵੱਲੋਂ ਲੋਨ ਮਾਫੀ ਹੋਈ ਹੈ ਤੇ ਤੁਹਾਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਬੁਲਾਇਆ ਗਿਆ ਹੈ ਤੇ ਉਸ ਤਸਿਲੇ ਜੇ ਅਸੀਂ ਇੱਥੇ ਆਏ ਹਾਂ ਹੇ ਹੁਣ ਪ੍ਰਬੰਧਕਾ ਦਾ ਕਹਿਣਾ ਹੈ ਕਿ ਜ਼ਿਲ੍ਹਾ ਮੈਨੇਜਰ ਜਿਹੜਾ ਹੈ ਉਹ ਕਲੀਅਰ ਸਰਟੀਫਿਕੇਟ ਦੇਵੇਗਾ ਕਿੰਨਾ ਕਰਜ਼ਾ ਸੀ ਤੁਹਾਡਾ ਜਿਹੜਾ ਸਟਾਰਟਿੰਗ ਅਮਾਉਂਟ 35000 ਰੁਪਏ ਉਦੋਂ ਲਿਆ ਸੀ ਫਾਦਰ ਸਾਹਿਬ ਨੇ ਜਿਦੇ ਚੋਂ ਬਾਅਦ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਤੇ ਅਮਨਦੀਪ ਹਸਪੀਟਲ ਉਹ ਐਡਮਿਟ ਰਿਹਾ ਹੈ ਅਨਫੋਰਚਨਟਲੀ ਉਹਨਾਂ ਦਾ ਜਿਹੜਾ ਆਪਰੇਟ ਉਹ ਗਲਤ ਹੋ ਗਿਆ ਸੀ ਜਿਸ ਕਾਰਨ ਲੋਨ ਦੀ ਆ ਕਿਸ਼ਤ ਟੁੱਟ ਗਿਆ ਸੀ ਤੇ ਬਾਅਦ ਵਿੱਚ ਅਸੀਂ ਨਾ ਘਰ ਵਾਲੀ ਜਗ੍ਹਾ ਵੇਚ ਕੇ ਉਹ ਲੋਨ ਚੰਡੀਗੜ੍ਹ ਜਿਹੜਾ ਇਹਨਾਂ ਦਾ ਮੇਨ ਦਫ਼ਤਰ ਆ ਉਸ ਸਮੇਂ ਕਰਮ ਸਿੰਘ ਆਈਏ ਅਧਿਕਾਰੀ ਸੀ ਉਹਨਾਂ ਨੂੰ ਮਤਲਬ ਸਾਰਾ ਕੁਝ ਐਪਲੀਕੇਸ਼ਨ ਦਿੱਤੀ ਤੇ 6000 ਰੁਪਏ ਡਿਊ ਮਾਉਂਟ ਉਹਨਾਂ ਨੇ ਕਿਹਾ ਤਾਰ ਕੇ ਤੁਹਾਡੀ ਐਨਓਸੀ ਮਿਲ ਜੂਗੀ ਇਹ ਬਾਅਦ ਵਿੱਚ ਕੁਝ ਘਰੇਲੂ ਕਾਰਨਾ ਕਰਕੇ ਫਾਦਰ ਸਾਹਿਬ ਨਹੀਂ ਜਾ ਸਕੇ ਤੇ ਮਹਿਕਮੀ ਵੱਲੋਂ ਫਿਰ ਨੋਟਿਸ ਕੱਢ ਦਿੱਤੇ ਗਏ ਸੀ ਹੁਣ ਜਿਹੜਾ ਕਿੰਨੇ ਸਾਲ ਪਹਿਲਾਂ ਕਿੰਨੇ ਸਾਲ ਪਹਿਲਾਂ ਕਰਜ਼ਾ ਲਿਆ ਸੀ ਇਹ 1900 ਕੋਈ 1995-99 ਦੀ ਹੁਣੀ ਗੱਲ ਤਾਂ ਕਿੰਨੇ ਪੈਸੇ ਬਣ ਗਏ ਸੀ ਮਤਲਬ ਰਿਕਵਰੀ ਹੁਣ ਫੇਰ 50 ਲੱਖ ਦੇ ਕਰੀ 85000 ਦੇ ਕਹਿੰਦੇ ਹੀ ਬੰਦਾ ਆ ਅਮਾਉਂਟ ਤੇ ਪਹਿਲੋ ਹੀ ਤਰ ਚੁੱਕੇ ਭਾਜ ਕੁਝ ਕਈ ਵਾਰ ਮਹਿਕਮਿਆਂ ਦੀ ਅਨਗਹਿਲੀ ਦੇ ਕਾਰਨ ਵੀ ਲੇਬਰ ਕਲਾਸ ਦਾ ਬਕਾ ਜਿਹੜਾ ਉਹ ਤੇ ਪਹਿਲਾਂ ਅਨਪੜ ਹੁੰਦਾ ਹੈ ਤੇ ਉਹ ਅਨਪੜਤਾ ਕਾਰਨ ਉਹ ਐਨਓਸੀ ਨਹੀਂ ਲੈ ਕੇ ਆ ਸਕਦੇ ਜਿਸ ਕਾਰਨ ਫੇਰ ਮਹਿਕਮੇ ਵੱਲੋਂ ਪ੍ਰੋਬਲਮ ਕ੍ਰੀਏਟ ਹੋ ਗਈ ਹੈ ਜਿਹੜਾ ਮਾਨ ਸਾਹਿਬ ਦੇ ਵੱਲੋਂ ਕਰਜਾ ਵਾਪਸ ਕੀਤਾ ਗਿਆ ਮਾਨ ਸਾਹਿਬ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਚਲੋ ਪਹਿਲੀ ਵਾਰ ਕੇ ਸਰਕਾਰ ਨੇ ਲੇਬਰ ਕਲਾਸ ਲੋਕਾਂ ਦੀ ਈਸਾਰ ਲਈ ਆ ਤੇ ਮੈਂ ਚੁੰਨਾ ਆ ਕਿ ਇਹਦੇ ਨਾਲ ਮਜ਼ਦੂਰ ਵਰਗ ਨੂੰ ਕਾਫੀ ਰਾਹਤ ਮਿਲੇਗੀ ਬਾਕੀ ਮੈਂ ਖੁਦ ਡਿਸੇਬਲਡ ਆ ਡੀਕੈਪਡ ਆ ਮੈਂ ਭਗਵਾਨ ਜਮਾਨ ਸਰਕਾਰ ਨੂੰ ਇਹ ਅਪੀਲ ਜ਼ਰੂਰ ਕਰਾਂਗਾ ਕਿ ਉਹ ਜਿਹੜੇ ਸਪੈਸ਼ਲੀ ਡਿਸੇਬਲਡ ਪਰਸਨ ਨੇ ਉਹਨਾਂ ਲਈ ਸਪੈਸ਼ਲੀ ਰੋਜ਼ਗਾਰ ਪਲਾਨ ਤੇ ਧਿਆਨ ਦੇਣ ਕਿਉਂਕਿ ਜਿਹੜੇ ਫਿਜ਼ੀਕਲੀ ਹੈਂਡੀਕੈਪ ਲੋਕ ਆ ਉਹ ਮੂਵਮੈਂਟ ਨਹੀਂ ਕਰ ਸਕਦੇ ਸੜਕਾਂ ਤੇ ਨਹੀਂ ਉਤਰ ਸਕਦੇ ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਤਰਸ ਦੇ ਆਧਾਰ ਤੇ ਉਹਨਾਂ ਲਈ ਸਪੈਸ਼ਲੀ ਰੋਜ਼ਗਾਰ ਦੀ ਵਿਵਸਥਾ ਕਰੇ ਟ੍ਰੇਨਿੰਗ ਦੀ ਵਿਵਸਥਾ ਕਰੇ ਜਸ ਜਿੱਦਾਂ ਕਿ ਸੈਂਟਰ ਗਵਰਨਮੈਂਟ ਐਨਐਚਐਫ ਡੀਸੀ ਦੇਂਦੀ ਆ ਉਹ ਵੀ ਬੈਂਕਾਂ ਵੱਲੋਂ ਮਨਾਂ ਕਰ ਦਿੱਤੀ ਜਾਂਦੀ ਹੈ ਹੈਂਡੀਕੈਪ ਨੂੰ ਨਹੀਂ ਦਿੱਤਾ ਜਾਂਦਾ ਕਿਉਂਕਿ ਮੈਂ ਇਸ ਜਿਹੜੀ ਸਿਸਟਮ ਚੋਂ ਪ੍ਰਕਿਰਿਆ ਜੋ ਨਿਕਲ ਕੇ ਦੇਖਿਆ ਆ ਬੈਂਕਾਂ ਵੱਲੋਂ ਕਹਿੰਦੇ ਜਾਂਦਾ ਉਹ ਸਕੀਮਾ ਨਹੀਂ ਹੈਗੀ ਆ ਹੁਣ ਸਰਕਾਰ ਹੁਣ ਵੀ ਦਾਅਵੇ ਕਰ ਰਹੀ ਸੀ ਕਿ ਸਕੀਮਾ ਹੈਗੀ ਆ ਪੋਰਟਲ ਹੈਗੇ ਆ ਬਟ ਜਿੰਨੀ ਦੇਰ ਤੱਕ ਲੋਕਾਂ ਨੂੰ ਅਵੇਅਰ ਨਹੀਂ ਕੀਤਾ ਜਾਂਦਾ ਜਾਂ ਉਹ ਉਹਨਾਂ ਨੂੰ ਉਹਨਾਂ ਫੈਸਿਲਿਟੀਆਂ ਦਾ ਜਿਹੜਾ ਬੇਨਫੀਟ ਕਦੀ ਨਹੀਂ ਮਿਲ ਸਕਦਾ ਮਨਦੀਪ ਮੇਰੇ ਇੱਕ ਲੱਖ ਕਾਫੀ ਦੇਰ ਦਾ ਕਾ ਹੌਸ ਬਸਲੇ ਆਹੇ ਮੁਰਕੇ ਮੇਰਾ ਹੌਸ ਬੰਦ ਹੋ ਗਿਆ ਤੈ ਫਿਰ ਹਾਂ ਹਾਂ ਨਾ ਨ ਬਹੁਤ ਬਹੁਤ ਧੰਨਵਾਦ ਕਰਨੀ ਹੈ ਕਿ ਉਹਨਾਂ ਨੇ ਸਾਡਾ ਗਰੀਬਾਂ ਦਾ ਸੋਚਿਆ ਬਹੁਤ ਬਹੁਤ ਧੰਨਵਾਦ ਬਹੁਤ ਅੱਛੀ ਹੈ ਗਈ ਹੈ ਮਾਰਾ ਜਨਾ ਨ ਤੱਕੀ ਦਰ ਹਰ ਵਾਲੇ ਇਲੈਕਸ਼ਨ ਚ ਉਹਨਾਂ ਜਿਤਾਵੇ ਠੀਕ ਠੀਕ ਕਾ ਧੰਨਵਾਦੀ ਕਿ ਨਾ ਮੇਰਾ ਨਾਮ ਗੁਰਪ੍ਰੀਤ ਸਿੰਘ ਫਲਕਾ ਟਾਰੀ ਪਿੰਡ ਰਣਗੜ ਕਿੰਨਾ ਕਰਜ਼ਾ ਸੀ ਕਿੰ ਕਿਸ ਚੀਜ਼ ਦਾ ਕਰਜ਼ਾ ਸੀ ਅ ਮੇਰੇ ਪਿਤਾ ਜੀ ਨੇ 2018 ਦੇ ਵਿੱਚ ਇੱਕ ਲਘੂ ਉਦਯੋਗ ਛੋਟਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਕਰਜ਼ਾ ਲਿਆ ਸੀ ਅ ਉਹਨਾਂ ਦੀ ਮੈਡੀਕਲ ਕੰਡੀਸ਼ਨ ਸਹੀ ਨਹੀਂ ਮਤਲਬ ਵਿੱਚ ਕਾਫੀ ਟਾਈਮ ਉਹਨਾਂ ਦਾ ਟ੍ਰੀਟਮੈਂਟ ਚੱਲਿਆ ਜਿਹਦੇ ਕਰਕੇ ਉਹ ਕਰਜ਼ਾ ਹੀ ਨਹੀਂ ਵਾਪਸ ਕਰ पाए ਤੇ ਅੱਜ ਪੰਜਾਬ ਸਰਕਾਰ ਨੇ ਸਾਡਾ ਜਿਹੜਾ ਐਸਸੀ ਕਾਰਪੋਰੇਸ਼ਨ ਦਾ ਕਰਜ਼ਾ ਸੀ ਅੱਜ ਉਹ ਪੂਰਾ ਹੀ ਮਾਫ ਕਰ ਦਿੱਤਾ 99000 ਦੇ ਸਮਥਿੰਗ ਕੁਛ ਕਰਜ਼ਾ ਸੀ ਤੇ 62263 ਰੁਪਏ ਅੱਜ माफ ਕਰਤੇ ਇਹਨਾਂ ਨੇ ਕਿੰਨੇ ਸਾਲਾਂ ਦਾ ਇਹ ਕਰਜ਼ਾ ਸੀ ਇਹ 3-4 ਸਾਲ ਹੋ ਗਏ ਸੀ ਕਰਜ਼ੇ ਨੂੰ ਹਾਂਜੀ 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 ਬਹੁਤ ਅਸੀਂ ਹਾਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਨੇ ਸਾਨੂੰ ਇਹ ਕਰਜ਼ਾ ਮੁਕਤਰ ਮਾਫ ਕਰਕੇ ਇਸ ਤੋਂ ਸਾਨੂੰ ਮਤਲਬ ਗੁਰਦੇਵ ਸਿੰਘ ਪਿਤਾ ਇਹਦਾ ਨਾਮ ਗੁਰਦੇਵ ਸਿੰਘ ਸੀ। ਤੁਹਾਨੂੰ ਕੋਈ ਪੱਤਰ ਦਿੱਤਾ ਗਿਆ ਜਿਸ ਵਿੱਚ ਲਿਖਿਆ ਹਾਂ ਇਹਨਾਂ ਨੇ ਸਾਨੂੰ ਇੱਕ ਲਿਸਟ ਜਾਰੀ ਕੀਤੀ ਸੀ ਜਿਸ ਵਿੱਚ ਫੋਨ ਕਾਲ ਕਰਕੇ ਪਟਵਾਰੀ ਸਾਹਿਬ ਨੇ ਡੀਐਮ ਸਾਹਿਬ ਨੇ ਜਿਹੜੇ ਐਸਸੀ ਕਾਰਪੋਰੇਸ਼ਨ ਦੇ ਉਹਨਾਂ ਨੇ ਬੁਲਾਇਆ ਤੇ ਉਸ ਤੋਂ ਬਾਅਦ ਹੀ ਅੱਗੇ ਜੋ ਪ੍ਰੋਸੀਡ ਬੰਦਾ ਜਿਹੜਾ ਸਰਟੀਫਿਕੇਟ ਦਿੱਤਾ ਇਸ ਜਗਤ ਤੁਹਾਨੂੰ ਕੀ ਕੋਈ ਪੱਤਰ ਦਿੱਤਾ ਜਿਸ ਵਿੱਚ ਲਿਖਿਆ ਗਿਆ ਜੀ ਤੁਹਾਡਾ ਹਾਂ ਉਹ ਲਿਸਟ ਜਾਰੀ ਕੀਤੀ ਹੋਈ ਹੈ ਪੰਜਾਬ ਸਰਕਾਰ ਵੱਲੋਂ ਇੱਕ ਬੜਾ

ਅਸਲ ਕਰਜ਼ਾ ਮੈਂ ਗੱਜਰ ਮੈਂ ਦੂਜੇ ਜੀ ਜਿਹੜਾ ਕਰਜਾ ਸੀ ਤੁਹਾਡੇ ਸਿਰ ਤੇ ਕਦੋਂ ਦਾ ਸੀ ਸਾਡਾ 1.5 ਲੱਖ ਦਾ ਸੀਗਾ ਜੀ ਇਹ ਆਪਣੇ 2014 ਦਾ ਸੀਗਾ ਜੀ ਤੇ ਕਿਸ ਕਰਕੇ ਕਰਜ਼ਾ ਲਿਆ ਗਿਆ ਸੀ ਤੁਹਾਡੇ ਕੋਲ ਅਸੀਂ ਟੈਂਟੋਸੇ ਲਈ ਲੈ ਸਕਿਆ ਜੀ ਕੁਝ ਕਾਰਨਾ ਕਰਕੇ ਥੋੜਾ ਹੀ ਲੇਟ ਹੋ ਗਿਆ ਜੀ ਤੁਨ ਸਰਕਾਰ ਤੋਂ ਕੀ ਕਹਿਣਾ ਚਾਹੋਗੇ ਤੁਹਾਡਾ ਕਰਜ਼ਾ ਮਾਫ ਕਰ ਦਿੱਤਾ ਗਿਆ ਸਰਕਾਰ ਦੇ ਬਹੁਤ ਬਹੁਤ ਧੰਨਵਾਦ ਕਰਦੇ ਆਂ ਅਸੀਂ ਤੁਹਾਡਾ ਕਰਜ਼ਾ ਮਾਫ ਕੀਤਾ ਨਾ ਤੇ ਲੱਗਦਾ ਹੈ ਕਿ ਅੱਗੇ ਹੋਰ ਉਪਰਾਲੇ ਸਰਕਾਰ ਵਧੀਆ ਕਰੇਗੀ ਹਾਂਜੀ ਹਾਂਜੀ ਵਧੀਆ ਕਰਦੇ ਕਰ ਰਹੇ ਜੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਨਾਲ ਹੋਰ ਕਿੰਨੇ ਨੇ ਜਿਨ੍ਹਾਂ ਦਾ ਕਰਜ਼ਾ ਮਾਫ਼ ਕੀਤਾ ਗਿਆ ਅਸੀਂ ਅੱਜ 35 ਜਣੇ ਸੀਗੇ ਜੀ ਆਪਣੇ ਗੜਸ਼ੰਕਰੇਰੀ ਚ ਹੈ ਜੀ ਅੱਛਾ ਹਾਂਜੀ ਤੇ 1.5 ਲੱਖ ਦਾ ਕਿੰਨਾ ਤੁਸੀਂ ਵਿਆਜ ਪੜ ਚੁੱਕੇ ਸੀ ਹਿੰਦ ਤੱਕ ਨਹੀਂ ਉਧਰ 2 ਲੱਖ ਸੀਗੇ ਸਾਡੇ ਜੀ 1.5 ਲੱਖ ਚ 2 ਲੱਖ ਆਪਾਂ ਦੇ ਵਾਪਸ ਕਰ ਦਿੱਤਾ ਸੀਗੇ ਜੀ ਹਾਂਜੀ 2 ਲੱਖ ਦਾ ਲਿਆ ਸੀ ਜਿਹਦਾ ਲੇਟ ਆਨ ਕਰਕੇ ਵੱਧ ਗਿਆ ਸੀਗਾ ਜੀ ਤੁਹਾਨੂੰ ਆਇਡੈਂਟੀਫਾਈ ਕਿਵੇਂ ਕੀਤਾ ਸਰਕਾਰ ਨੇ ਇੰਨੇ ਵਧੀਆ ਕੀਤਾ ਜੀ ਨਹੀਂ ਪੈਟੀਫਾਈ ਕਿਵੇਂ ਕੀਤਾ ਕਿ ਕਿਵੇਂ ਪਤਾ ਲੱਗਾ ਤੁਹਾਡੇ ਤੇ ਕਰਜ਼ਾ ਹੈ ਉਹਦਾ ਮਾਫ ਕਰਨਾ ਕਿ ਤੁਹਾਨੂੰ ਕੋਈ ਪਤਾ ਉਹ ਤਾਂ ਸਾਨੂੰ ਜਿਹੜਾ ਆਪਣੇ ਡੀਐਮ ਸਾਹਿਬ ਹਿਆਰਪੁਰ ਤੋਂ ਜੀ ਅੱਛਾ ਉਹਨੇ ਫੋਨ ਕੀਤਾ ਸੀਗਾ ਜੀ ਤੇ ਤੁਹਾਡੇ ਕਰਜ਼ੇ ਮਾਫ ਹੋ ਜਾਂਦੇ 2020 ਤੇ ਪਹਿਲੇ ਪਹਿਲੇ ਦੇ ਆ ਗਏ ਉਹਨਾਂ ਦੇ ਸਾਰੇ ਦੇ ਮਾਫ ਹੈ ਜੀ ਠੀਕ ਤੇ ਅੱਜ ਤੁਹਾਨੂੰ ਕੋਈ ਸਰਟੀਫਿਕੇਟ ਦਿੱਤਾ ਗਿਆ ਹਾਂ ਸਰਟੀਫਿਕੇਟ ਦਿੱਤਾ ਜੀ ਅੱਛਾ ਧੰਨਵਾਦ ਕਰੋਗੇ ਸਰਕਾਰੀ ਹਾਂਜੀ ਬਹੁਤ ਬਹੁਤ ਧੰਨਵਾਦ ਜੀ ਨਾਮ ਕੀ ਤੁਹਾਡਾ